ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਮੈਂ ਪ੍ਰੋਫੈਸਰ ਰੰਧਾਵਾ ਆਪਣੇ ਚੈਨਲ randhawa paramjit ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ ਜੀ ਔਰ ਲੈ ਕੇ ਹਾਜ਼ਰ ਹਾਂ ਤੁਹਾਡੇ ਵਾਸਤੇ ਰੋਜ਼ ਦੀ ਤਰ੍ਹਾਂ ਇੱਕ ਨਵੀਂ ਵੀਡੀਓ। ਵੀਡੀਓ ਸਾਡੀ ਤੁਸੀਂ ਵੇਖਦੇ ਤਾਂ ਜ਼ਰੂਰ ਹੋ, ਲੇਕਿਨ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ, ਤਾਂ ਕਿ ਸਾਨੂੰ ਲੱਗੇ ਕਿ ਤੁਸੀਂ ਸਾਡੇ ਪ੍ਰਤੀ ਬਹੁਤ ਸੁਹਿਰਦ ਹੋ, ਚੈਨਲ ਨੂੰ ਲਾਈਕ ਕਰਦੇ ਹੋ ਔਰ ਚੈਨਲ ਦੀ ਰੀਚ ਨੂੰ ਦੂਰ ਤੱਕ ਪਹੁੰਚਾਉਣਾ ਚਾਹੁੰਦੇ ਹੋ। ਦੋਸਤੋ, ਸਾਡੇ ਚੈਨਲ ਦਾ ਮਕਸਦ, ਸਾਡੇ ਚੈਨਲ ਦੀ ਕੋਸ਼ਿਸ਼ ਹੈ ਕਿ ਅਸੀਂ punjabi ਵਿਰਸੇ ਨੂੰ, punjabi ਸੱਭਿਆਚਾਰ ਔਰ ਪੰਜਾਬੀਅਤ ਨਾਲ ਜੁੜੇ ਹੋਏ ਜਿੰਨੇ ਵੀ ਪੱਖ ਨੇ, ਉਹਨਾਂ ਨੂੰ ਆਪਣੇ ਚੈਨਲ ਦੇ ਕਲਾਵੇ ਵਿੱਚ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਪੱਖੋਂ ਵਿਸ਼ੇਸ਼ ਤਵੱਜੋ ਅਸੀਂ ਦੇ ਰਹੇ ਹਾਂ punjabi ਲੋਕ ਕਾਵਿ ਰੂਪਾਂ ਨੂੰ ਔਰ ਅਸੀਂ ਤੁਹਾਡਾ ਵੀ ਸਾਥ ਮੰਗਦੇ ਹਾਂ, ਤੁਹਾਡਾ ਵੀ ਸਹਿਯੋਗ ਮੰਗਦੇ ਹਾਂ, ਤੁਸੀਂ ਵੀ ਦੇ ਸਕਦੇ ਹੋ। ਔਰ ਸਾਡਾ ਸਹਿਯੋਗ ਦੇਣ ਲਈ ਸਭ ਤੋਂ ਪਹਿਲਾਂ ਤੁਸੀਂ ਕਰਨਾ ਇਹ ਹੈ ਕਿ ਜੇ ਤੁਸੀਂ ਵੀ punjabi ਲੋਕ ਕਾਵਿ ਰੂਪਾਂ ਵਿੱਚੋਂ ਜਿਵੇਂ ਸਿੱਠਣੀਆਂ, ਸੁਹਾਗ, ਟੱਪੇ, ਮਾਹੀਏ, ਬੋਲੀਆਂ, ਲੰਬੀ ਹਿੱਕ ਦੇ ਗੀਤ ਗਾਉਣਾ ਪਸੰਦ ਕਰਦੇ ਹੋ ਤਾਂ ਸਾਨੂੰ ਆਪਣੀ ਵੀਡੀਓ ਬਣਾ ਕੇ ਭੇਜੋ, ਅਸੀਂ ਆਪਣੇ ਚੈਨਲ ਤੇ ਪਾਉਣਾ ਉਸ ਨੂੰ ਚਾਹਾਂਗੇ। ਤੁਸੀਂ ਸਾਨੂੰ ਸ਼ਾਰਟਸ ਵੀ ਭੇਜ ਸਕਦੇ ਹੋ ਬੋਲੀਆਂ ਦੇ, ਸਿੱਠਣੀਆਂ ਦੇ ਔਰ ਟੱਪਿਆਂ ਦੇ, ਅਸੀਂ ਉਹ ਵੀ ਪਾਉਂਦੇ ਹਾਂ ਜੀ 50 ਸੈਕਿੰਡ ਦਾ। ਤੁਸੀਂ ਬਿਨਾਂ ਕਿਸੇ ਗੁਰੇਜ਼ ਤੋਂ, ਬਿਨਾਂ ਕਿਸੇ ਹਿਚਕ ਤੋਂ ਸਾਨੂੰ ਫੋਨ ਕਰੋ ਜੀ। ਸਾਡਾ ਨੰਬਰ ਦਿੱਤਾ ਹੋਇਆ 9815535410। ਮੈਂ ਉਮੀਦ ਕਰਦਾ ਤੁਸੀਂ ਸਾਡੀ ਇਸ ਮਨਸ਼ਾ ਨੂੰ ਪੂਰਿਆਂ ਕਰੋਗੇ ਔਰ ਵੀਡੀਓ ਭੇਜੋਗੇ। ਦੂਸਰਾ ਸਹਿਯੋਗ ਸਾਡੇ ਚੈਨਲ ਦੇ ਵਾਸਤੇ ਤੁਸੀਂ ਇਹ ਦੇ ਸਕਦੇ ਹੋ ਕਿ ਜੇ ਤੁਹਾਡੇ ਘਰ ਵਿੱਚ ਵੀ ਵਿਆਹ ਦੀ ਕੋਈ ਵੀਡੀਓ ਹੈ, ਸਾਨੂੰ ਭੇਜੋ ਜੀ। ਅਸੀਂ ਆਪਣੇ ਚੈਨਲ ਤੇ punjabi ਵਿਆਹ ਨਾਲ ਸੰਬੰਧਿਤ ਜਿੰਨੀਆਂ ਵੀ ਰਸਮਾਂ ਨੇ, ਉਹਨਾਂ ਨੂੰ ਅਪਲੋਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਦੇ ਵਾਸਤੇ ਇਹ ਰਹਿਨੁਮਾਈ ਕਰ ਸਕੇ ਔਰ punjabi ਵਿਆਹਾਂ ਦੀ ਸ਼ਾਨ ਸ਼ੌਕਤ YouTube ਦੀ ਕੌਮ ਹਿੱਕੜੀ ਵਿੱਚ ਸੰਭਾਲੀ ਜਾ ਸਕੇ। ਤੁਸੀਂ ਇਸ ਪੱਖੋਂ ਸਹਿਯੋਗ ਦਿਓ ਜੀ, ਵੀਡੀਓ ਸਾਨੂੰ ਭੇਜੋ ਜੀ, ਅਸੀਂ ਕਾਪੀ ਕਰਨ ਤੋਂ ਬਾਅਦ ਤੁਹਾਡੇ ਵਾਪਸ ਕਰ ਦਿਆਂਗੇ, ਕੋਈ ਹਰਜ਼ ਵਾਲੀ ਗੱਲ ਨਹੀਂ ਜੀ। ਬਹੁਤ ਰਿਸਪੈਕਟੇਬਲ ਫੈਮਿਲੀ ਦੀ ਵੀਡੀਓ ਅਸੀਂ ਪਾ ਚੁੱਕੇ ਹਾਂ। ਸਾਡੇ ਚੈਨਲ ਤੇ ਜਿਹੜੀ ਵੀਡੀਓ ਨੇ ਲੱਭਣ ਦਾ ਸੌਖਾ ਤਰੀਕਾ, ਤੁਸੀਂ ਜੋ ਵੀ ਲੱਭਣਾ ਚਾਹੁੰਦੇ ਉਸ ਦਾ ਨਾਲ ਸਾਡੇ ਚੈਨਲ ਦਾ ਨਾਂ ਲਿਖੋ, ਜਿਵੇਂ ਸਿੱਠਣੀਆਂ randhawa paramjit, ਜਾਗੋ randhawa paramjit, ਬੋਲੀਆਂ randhawa paramjit, ladies sangeet randhawa paramjit, ਤੁਹਾਨੂੰ ਵੀਡੀਓ ਮਿਲ ਜਾਏਗੀ, ਤੁਸੀਂ ਇੰਜੋਏ ਕਰ ਸਕਦੇ ਹੋ। ਕਿ ਦੋਸਤੋ, ਰੱਬ ਰਾਖਾ, bye bye, take care, thank you.
Randhawa Paramjit YouTube channel ਦੇਖਣ ਤੇ ਸੁਣਨ ਵਾਲੇ ਸਾਰੇ ਹੀ ਦਰਸ਼ਕਾਂ ਤੇ ਸਰੋਤਿਆਂ ਨੂੰ ਇੱਕ ਵਾਰ ਫਿਰ ਤੋਂ ਤੁਹਾਡੀ ਆਪਣੀ SUKHWANT KAUR WASSI ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ। ਗੀਤਾਂ ਦੀ ਲੜੀ ਦੇ ਵਿੱਚ ਆਓ ਇੱਕ ਹੋਰ ਵਾਧਾ ਕਰਦੇ ਹੋਏ ਆਪਾਂ ਅੱਜ ਇੱਕ ਸੁਹਾਗ ਜਿਹੜਾ ਆ ਉਹ ਰਲ ਕੇ ਗਾਉਂਦੇ ਹਾਂ। ਸੁਹਾਗ ਲੜਕੀ ਦੇ ਵਿਆਹ 'ਤੇ ਗਾਏ ਜਾਂਦੇ ਨੇ। ਇਹਨਾਂ ਦੇ ਨਾਲ ਜਿਹੜੀ ਆ ਉਹ ਵਿਆਹਾਂ ਦੀ ਸ਼ਾਨ ਵੱਧਦੀ ਹੈ, ਸੱਭਿਆਚਾਰ ਅਮੀਰ ਹੁੰਦਾ ਹੈ। ਸਾਡਾ ਸੱਭਿਆਚਾਰ ਜਿਹੜਾ ਸਾਡਾ ਵਿਰਸਾ ਬਹੁਤ ਅਮੀਰ ਹੈ। ਬਹੁਤ ਸਾਰੀਆਂ ਭੈਣਾਂ ਨੇ ਜਿਹੜਾ ਵਾ ਇਹਨੂੰ ਸੰਭਾਲ ਕੇ ਰੱਖਿਆ ਹੋਇਆ ਹੈ, ਯਤਨ ਕਰਦੀਆਂ ਨੇ, ਕੀਤੇ ਵੀ ਨੇ ਅਤੇ ਕਰ ਰਹੀਆਂ ਨੇ। ਇਹ ਇੱਕ ਬੜੀ ਵਧੀਆ ਗੱਲ ਹੈ, ਕਿਉਂਕਿ ਜਿੰਨਾ ਚਿਰ ਅਸੀਂ ਵੀ ਕਿਸੇ ਵੀ ਚੀਜ਼ ਨੂੰ ਜਿਹੜੀ ਆ ਉਹ ਸੰਭਾਲਦੇ ਨਹੀਂ ਹੈ ਤਾਂ ਉਹ ਇਤਿਹਾਸ ਨਹੀਂ ਬਣਦੀ। ਸਾਡਾ ਸੱਭਿਆਚਾਰ ਸਾਡੇ ਬਜ਼ੁਰਗਾਂ ਦੇ ਨਾਲ ਚੱਲਦਾ ਰਿਹਾ ਹੈ ਅਤੇ ਹੁਣ ਅਸੀਂ ਬੜੇ ਅਵੇਸਲੇ ਹੋ ਗਏ ਹਾਂ, ਮੈਨੂੰ ਲੱਗਦਾ ਇਸ ਗੱਲ ਤੋਂ, ਕਿਉਂਕਿ ਅਸੀਂ ਮੋਬਾਇਲ ਦੇ ਨਾਲ ਟੱਚ ਅਪ ਜ਼ਿਆਦਾ ਰਹਿੰਦੇ ਹਾਂ ਅਤੇ ਇਹਨਾਂ ਗੀਤਾਂ ਨੂੰ ਭੁੱਲਦੇ ਜਾ ਰਹੇ ਹਾਂ, ਜਿਹੜੇ ਕਿ ਸਾਡੇ ਵਿਆਹਾਂ ਦੀ ਸ਼ਾਨ ਨੇ। ਆਓ ਰਲ ਕੇ ਇੱਕ ਸੁਹਾਗ ਗਾਈਏ।
ਬਾਬਲ ਦੇ ਵਿਹੜੇ ਦੀ ਮੈਂ ਸੋਨੇ ਦੀ ਚਿੜੀਆ, ਚੋਗ ਚੁਗੇਂਦੀ ਉੱਠ ਚੱਲੀ। ਵੇ ਬਾਬਲਾ, ਚੋਗ ਚੁਗੇਂਦੀ ਉੱਠ ਚੱਲੀ। ਮਹਿਲਾਂ ਦੇ ਕਬਜ਼ੇ ਵੇ ਤੂੰ ਪੁੱਤਰਾਂ ਨੂੰ ਦੇ ਕੇ, ਹੋਰਾਂ ਦੇ ਮਹਿਲੀਂ ਬੇਟੀ ਕੱਲੀ। ਵੇ ਬਾਬਲਾ, ਹੋਰਾਂ ਦੇ ਮਹਿਲਾਂ ਬੇਟੀ ਕੱਲੀ। ਫੁੱਲਾਂ ਨੂੰ ਗਮਲੇ ਪੁੱਛਦੇ, ਕੰਧਾਂ ਨੂੰ ਥੰਮਲੇ ਪੁੱਛਦੇ, ਦੇਸਾਂ ਦੀ ਧਰਤੀ ਕਿਉਂ ਹੱਲੀ? ਵੇ ਬਾਬਲਾ, ਦੇਸਾਂ ਦੀ ਧਰਤੀ ਕਿਉਂ ਹੱਲੀ? ਕੰਧਾਂ ਦੇ ਥੰਮਲੇ ਦੱਸਦੇ, ਫੁੱਲਾਂ ਦੇ ਗਮਲੇ ਦੱਸਦੇ, ਬਾਬਲ ਨੇ ਬੇਟੀ ਤੋਰੀ ਕੱਲੀ। ਵੇ ਹਾਣੀਆਂ, ਸੰਗ ਤੇਰੇ ਮੈਂ ਉੱਠ ਚੱਲੀ। ਵੇ ਹਾਣੀਆਂ, ਸੰਗ ਤੇਰੇ ਮੈਂ ਉੱਠ ਚੱਲੀ। ਵੀਰੇ ਦੇ ਵਿਹੜੇ ਦੀ ਮੈਂ ਸੋਨੇ ਦੀ ਚਿੜੀਆ, ਚੋਗ ਚੁਗੇਂਦੀ ਉੱਠ ਚੱਲੀ। ਵੇ ਵੀਰਨਾ, ਚੋਗ ਚੁਗੇਂਦੀ ਉੱਠ ਚੱਲੀ। ਮਹਿਲਾਂ ਦੇ ਕਬਜ਼ੇ ਬਾਬਲ ਤੈਨੂੰ ਦੇ ਦਿੱਤੇ ਵੇ, ਮਹਿਲਾਂ ਦੇ ਕਬਜ਼ੇ ਬਾਬਲ ਤੈਨੂੰ ਦੇ ਦਿੱਤੇ ਵੇ, ਹੋਰਾਂ ਦੇ ਮਹਿਲੀਂ ਬੇਟੀ ਕੱਲੀ। ਵੇ ਵੀਰਨਾ, ਹੋਰਾਂ ਦੇ ਮਹਿਲੀਂ ਭੈਣ ਕੱਲੀ। ਫੁੱਲਾਂ ਨੂੰ ਗਮਲੇ ਪੁੱਛਦੇ, ਕੰਧਾਂ ਨੂੰ ਥੰਮਲੇ ਪੁੱਛਦੇ, ਦੇਸਾਂ ਦੀ ਧਰਤੀ ਕਿਉਂ ਹੱਲੀ? ਵੇ ਵੀਰਨਾ, ਦੇਸਾਂ ਦੀ ਧਰਤੀ ਕਿਉਂ ਹੱਲੀ? ਕੰਧਾਂ ਨੂੰ ਗਮਲੇ ਦੱਸਦੇ, ਫੁੱਲਾਂ ਨੂੰ ਗਮਲੇ ਦੱਸਦੇ, ਵੀਰੇ ਨੇ ਭੈਣਾਂ ਤੋਰੀ ਕੱਲੀ। ਲੈ ਸੰਗ ਤੇਰੇ ਮੈਂ ਉੱਠ ਚੱਲੀ ਵੇ ਹਾਣੀਆਂ, ਸੰਗ ਤੇਰੇ ਮੈਂ ਉੱਠ ਚੱਲੀ। ਮਾਮੇ ਦੇ ਵਿਹੜੇ ਦੀ ਮੈਂ ਸੋਨੇ ਦੀ ਚਿੜੀਆ, ਚੋਗ ਚੁਗੇਂਦੀ ਉੱਡ ਚੱਲੀ ਵੇ ਮਾਮਾ ਜੀ, ਚੋਗ ਚੁਗੇਂਦੀ ਉੱਡ ਚੱਲੀ ਵੇ ਵੀਰਨਾ, ਚੋਗ ਚੁਗੇਂਦੀ ਉੱਡ ਚੱਲੀ ਵੇ ਬਾਬਲਾ, ਚੋਗ ਚੁਗੇਂਦੀ ਉੱਡ ਚੱਲੀ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।